ਸਤਿ ਸ਼੍ਰੀ ਅਕਾਲ ਜੀ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਇਹ ਤਸਵੀਰਾਂ ਜੋ ਤੁਸੀਂ ਦੇਖਦੇ ਪਏ ਹੋ, ਇਹ ਲੁਧਿਆਣਾ ਸ਼ਹਿਰ ਦੀਆਂ ਨੇ, ਜਿੱਥੇ ਕਿ ਭਗਵੰਤ ਸਿੰਘ ਮਾਨ ਹੋਣਾ ਨੇ ਆਪਣੀ ਸਰਕਾਰ ਦੇ ਤਿੰਨ ਸਾਲ ਪੂਰੇ ਹੋਣ ਦੇ ਉੱਤੇ ਬਹੁਤ ਹੀ ਵਧੀਆ ਸ਼ਬਦਾਂ ਦੇ ਵਿੱਚ ਲੋਕਾਂ ਤੱਕ ਆਪਣੀ ਗੱਲ ਪਹੁੰਚਾਈ ਤੇ ਬਹੁਤ ਸਾਰੇ ਲੋਕਾਂ ਨੇ ਸ੍ਰੀ ਭਗਵੰਤ ਸਿੰਘ ਮਾਨ ਦੀ ਤਾਰੀਫ ਕਰਦੇ ਹੋਏ ਇਹ ਵੀ ਗੱਲ ਕਹੀ ਕਿ ਤੁਸੀਂ ਬਹੁਤ ਵਧੀਆ ਕੰਮ ਕਰਦੇ ਪਏ ਹੋ ਤੇ ਤਿੰਨ ਸਾਲਾਂ 'ਚ ਵੀ ਵਧੀਆ ਕੰਮ ਕੀਤੇ ਨੇ ਤੇ ਹੁਣ ਜਿਹੜਾ ਤੁਸੀਂ ਨਸ਼ਿਆਂ ਨੂੰ ਬੰਨ ਪਾ ਰਹੇ ਹੋ, ਉਹਦੇ ਤੇ ਵੀ ਲੋਕਾਂ ਨੇ ਇਸ ਚੀਜ਼ ਦੀ ਪ੍ਰਸ਼ੰਸਾ ਕੀਤੀ। ਨਾਲ ਦੀ ਨਾਲ ਕਿਤੇ ਨਾ ਕਿਤੇ ਲੋਕਾਂ ਨੇ ਐਮੀਨੈਂਸ ਸਕੂਲਾਂ ਬਾਰੇ ਵੀ ਗੱਲ ਰੱਖ ਦਿੱਤੀ ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ, ਭਗਵੰਤ ਸਿੰਘ ਮਾਨ ਉਹਨਾਂ ਨੇ ਫਿਰ ਆਪਣੀ ਕਾਮੇਡੀ ਕਲਾਕਾਰੀ ਦੇ ਵਿੱਚ ਪ੍ਰਧਾਨ ਮੰਤਰੀ ਤੇ ਵੀ ਜੜ ਦਿੱਤਾ ਕੋਕਾ। ਤੇ ਉਹ ਕੋਕਾ ਕੀ ਸੀ, ਉਹ ਤੁਸੀਂ ਸੁਣਿਓ ਭਗਵੰਤ ਸਿੰਘ ਮਾਨ ਉਹਨਾਂ ਦੇ ਮੂੰਹ ਤੋਂ ਹੀ ਕਿ ਉਹਨਾਂ ਨੇ ਕੀ ਕਿਹਾ ਆ ਨਰਿੰਦਰ ਮੋਦੀ ਜੀ ਬਾਰੇ ਤੇ ਉਹਨਾਂ ਦੇ ਉੱਤੇ ਕਿਸ ਤਰ੍ਹਾਂ ਦਾ ਕੋਕਾ ਜੜਿਆ ਆਪਣੀ ਫੁੱਲ ਕਮੇਡੀ ਦੇ ਨਾਲ, ਉਹ ਵੀ ਤੁਹਾਨੂੰ ਸੁਣਾਉਂਦੇ ਆ। ਪਹਿਲਾਂ ਜਿਹੜੀ ਗੱਲਬਾਤ ਅਸੀਂ ਤੁਹਾਡੇ ਨਾਲ ਕਰਦੇ ਪਏ ਆ, ਕਿਉਂਕਿ ਪੂਰੇ ਹੋ ਚੁੱਕੇ ਨੇ ਤਿੰਨ ਸਾਲ, ਬਹੁਤ ਸਾਰੀਆਂ ਪਾਰਟੀਆਂ ਜਿਹੜੀਆਂ ਨੇ ਤਿੰਨ ਸਾਲਾਂ ਦਾ ਜਿਹੜਾ ਆ ਬਿਊਰਾ ਵੀ ਮੰਗਦੀਆਂ ਪਈਆਂ ਨੇ, ਕੀ ਕੀਤਾ, ਕਿਸ ਤਰ੍ਹਾਂ ਕੀਤਾ। ਕਈ ਕਹਿ ਰਹੇ ਨੇ ਕਿ ਵਾਅਦੇ ਨਹੀਂ ਨਿਭਾਏ, ਵਾਅਦੇ ਬੋਲੇ ਗਏ ਜਿਹੜੇ ਕਿ ਪੂਰੇ ਨਹੀਂ ਕੀਤੇ ਗਏ, ਜਿਹੜਾ ਆ ਨਸ਼ਿਆਂ ਨੂੰ ਲੈ ਕੇ ਵੀ ਤਿੰਨ ਸਾਲ ਪਹਿਲਾਂ ਕਿਉਂ ਨਹੀਂ ਕਾਰਵਾਈ ਕੀਤੀ ਗਈ, ਬਹੁਤ ਸਾਰੀਆਂ ਐਸੀਆਂ ਗੱਲਾਂ। ਪਰ ਜੇਕਰ ਤੁਹਾਨੂੰ ਵੀ ਲੱਗਦਾ ਹੈ ਵੀ ਇਹਦੇ ਵਿੱਚ ਕੋਈ ਨਾ ਕੋਈ ਐਸਾ ਝੋਲ ਝਾਲ ਆ, ਤੇ ਫਿਰ ਵੀਡੀਓ ਐਂਡ ਤੱਕ ਵੇਖਣ ਤੋਂ ਬਾਅਦ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਕੀ ਲੱਗਦਾ ਆ ਕਿ ਭਗਵੰਤ ਸਿੰਘ ਮਾਨ ਹੋਣਾ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਕਾਮਯਾਬ ਹੋਈ ਜਾਂ ਨਹੀਂ ਹੋਈ। ਜੋ ਵੀ ਹੋਇਆ ਉਹਦੇ ਬਾਰੇ ਤੁਸੀਂ ਜ਼ਰੂਰ ਦੱਸਿਓ। ਤੇ ਠੀਕ ਹੈ ਦੋਸਤੋ, ਮਿਲਦੇ ਹਾਂ ਅਸੀਂ ਤੁਹਾਨੂੰ ਬਹੁਤ ਜਲਦੀ, ਤੇ ਤੁਸੀਂ ਦੇਖੋ ਪੂਰੀ ਵੀਡੀਓ ਤੇ ਫਿਰ ਕਰਦੇ ਹਾਂ ਗੱਲਬਾਤ। ਧੰਨਵਾਦ।
ਉਹ ਕੀ ਕੁਛ ਪੱਲੇ ਪੈ ਗਿਆ ਓਏ, ਡਰੀਏ ਡਰੀਏ ਕਰਤਾਰੋਂ ਡਰੀਏ। ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਇੱਕ ਰੁਪਈਏ ਦਾ ਇਲਜ਼ਾਮ ਨਹੀਂ। ਬਾਹਠ ਲੱਖ ਰੁਪਈਆ ਪਰ ਡੇ ਪੰਜਾਬ ਦਾ ਬਚ ਰਿਹਾ ਜੀ।
ਸਰ, ਮੈਂ ਐਡਵੋਕੇਟ ਆਰਕੀਟੈਕਟ ਹਾਂ ਪੰਜਾਬ ਸ਼ਹਿਰ 'ਚ, ਤੇ ਸਰ ਇਹ ਤੁਹਾਡੇ ਕਾਰਨ ਹੋਇਆ ਕਿਉਂਕਿ ਤੁਸੀਂ ਜੋ ਕੁਆਲੀਫਿਕੇਸ਼ਨਸ ਅੱਜ ਕੱਲ੍ਹ ਬੱਚਿਆਂ ਨੂੰ ਦੇ ਰਹੇ ਹੋ ਸਰ, ਉਹ ਵਾਕਈ ਅੱਛੀਆਂ ਜਾ ਰਹੀਆਂ ਕਾਲਜਸ ਦੇ ਅੰਦਰ। ਜਿਹੜਾ ਤੁਸੀਂ ਨਸ਼ਿਆਂ ਪ੍ਰਤੀ ਇਸ ਟਾਈਮ ਉਪਰਾਲਾ ਕੀਤਾ ਹੈ ਲੇਟੈਸਟ, ਸਰ ਉਹ ਇੰਨਾ ਤਾਰੀਫ ਦੇ ਕਾਬਿਲ ਹੈ ਕਿ ਉਸ ਤੋਂ ਇਲਾਵਾ ਸਾਡੇ ਕੋਲ ਹੱਲ ਹੀ ਨਹੀਂ ਸੀ। ਜੋ ਤੁਸੀਂ ਮਤਲਬ ਕਰ ਦਿੱਤਾ ਨਾ, ਉਹਦੇ ਨਾਲ ਘਰ ਘਰ ਡਰ ਪੈ ਗਿਆ ਕਿ ਨਸ਼ਾ ਵੇਚਣਾ ਈਜ਼ੀ ਨਹੀਂ ਹੈ। ਤੇ ਤੁਹਾਡੇ ਵਰਗਾ ਸੀਐਮ ਸਾਨੂੰ ਬੜੀ ਮਤਲਬ ਨਾ ਸਾਡੀ ਇੱਕ ਖੁਸ਼ਕਿਸਮਤੀ ਹੈ ਕਿ ਤੁਸੀਂ ਮਤਲਬ ਇੱਕ ਰੱਬ ਬਣ ਕੇ ਸਾਡੇ ਲਈ ਆਏ ਹੋ।
ਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ, ਤੁਸੀਂ ਸਾਡੇ ਇਲਾਕੇ 'ਚ ਆਏ ਹੋ। ਮੈਂ ਬਹੁਤ ਸਾਰੀਆਂ ਵੀਡੀਓਜ਼ ਦੇਖੀਆਂ ਨੇ, ਮੈਂ ਇੰਸਟਾਗ੍ਰਾਮ ਤੇ ਫੋਲੋ ਕਰ ਰਿਹਾ। ਅੱਛਾ ਜੀ। ਮੈਂ ਵੀਡੀਓਜ਼ ਦੇਖੀਆਂ ਨੇ, ਫੋਟੋਜ਼ ਦੇਖੀਆਂ ਨੇ। ਤੁਸੀਂ ਬਸ ਇੱਕੋ ਰਿਕੁਐਸਟ ਹੈ, ਸਕੂਲ ਆਫ ਐਮੀਨੈਂਸ ਸ਼ੁਰੂ ਕਰਾ ਦਿਓ ਜਲਦੀ ਤੋਂ ਜਲਦੀ ਜਿੰਨਾ ਹੋ ਸਕੇ।
ਅਸੀਂ ਨਾ ਲਾਲ ਥੈਲੀਆਂ ਵਾਲੇ ਆ, ਅਸੀਂ ਨਾ ਪਰਸੈਂਟੇਜ ਵਾਲੇ ਆ, ਅਸੀਂ ਨਾ ਕਮਿਸ਼ਨ ਵਾਲੇ ਆ, ਅਸੀਂ ਤਾਂ ਮਿਸ਼ਨ ਵਾਲੇ ਆ।
ਅੱਜ ਵੱਡੀਆਂ ਵੱਡੀਆਂ ਪਾਰਟੀਆਂ ਦੇ ਮੈਨੀਫੈਸਟੋ 'ਚ ਸਕੂਲਾਂ ਤੇ ਹਸਪਤਾਲਾਂ ਤੇ ਬਿਜਲੀ ਦੀਆਂ ਗੱਲਾਂ ਹੋਣ ਲੱਗ ਗਈਆਂ, ਨਹੀਂ ਪਹਿਲਾਂ ਹੁੰਦੀਆਂ ਹੀ ਨਹੀਂ ਸੀ। ਸਤਾਰਾਂ ਟੋਲ ਪਲਾਜ਼ੇ ਬੰਦ ਕਰਤੇ, ਬਾਹਠ ਲੱਖ ਰੁਪਇਆ ਪਰ ਡੇ ਪੰਜਾਬ ਦਾ ਬਚ ਰਿਹਾ ਜੀ। ਉੱਨੀ ਸੌ ਬਾਨਵੇਂ ਚ ਇੱਕ ਸਤਾਰਾਂ ਸਾਲ ਦਾ ਬੱਚਾ ਆਇਆ ਸੀ ਇੱਥੇ। ਇਸ ਸ਼ਹਿਰ ਨੇ, ਇਹ ਕਰਮ ਭੂਮੀ ਹੈ ਮੇਰੀ, ਇਸ ਸ਼ਹਿਰ ਨੇ ਮੈਨੂੰ ਰੋਟੀ ਲਾਇਆ, ਇਸ ਸ਼ਹਿਰ ਤੋਂ ਮੈਨੂੰ ਮਸ਼ਹੂਰੀ ਮਿਲੀ। ਕਿੱਥੇ ਸੋਚਿਆ ਸੀ ਮੁੱਖ ਮੰਤਰੀ ਜਾਂ ਹੋਰ, ਇਹ ਤਾਂ ਸਾਡੇ ਤਾਂ ਜੀ ਦਿਮਾਗ 'ਚ ਹੀ ਨਹੀਂ ਆਉਂਦਾ ਇਹ ਜਿਹਾ ਕੁਝ। ਅਸੀਂ ਤਾਂ ਮੱਝਾਂ ਦੀਆਂ ਪੂਛਾਂ ਫੜ ਕੇ ਤਾਂ ਟੋਭਿਆਂ 'ਚ ਤਾਰੀਆਂ ਲਾਉਣ ਸਿੱਖੇ ਆ ਜੀ। ਉਹ ਇੱਕ ਦਿਨ ਮੈਂ ਸੁਣੀ ਜਾਂਦਾ ਸੀ ਉਥੋਂ, ਉਹ ਕਿੱਥੇ ਸ਼੍ਰੀ ਹਰੀਕੋਟਾ ਚੰਦਰਯਾਨ ਦਾ ਲਾਂਚ ਸੀ, ਪ੍ਰਧਾਨ ਮੰਤਰੀ ਕਹਿੰਦੇ ਬੋਲਣਗੇ। ਮੈਂ ਚਲੋ ਸੁਣਾਂਗੇ ਜੀ, ਦੇਸ਼ ਦਾ ਪ੍ਰਧਾਨ ਮੰਤਰੀ। ਉਹ ਕਹਿੰਦਾ ਵੀ ਬਹਿਨੋ ਭਾਈਓ, ਇਸਰੋ ਸੇ, ਜਿਵੇਂ ਉਹਨਾਂ ਦੀ ਨਾਸਾ ਹੈ, ਆਪਣੀ ਇਸਰੋ ਹੈ, इसरो से मेरा पुराना नाता है। ਮੈਂ ਕਿਹਾ ਯਾਰ ਐਡਾ ਗੱਪ। ਕਹਿੰਦਾ जब मैं स्कूल में पढ़ता था, पढ़ाई में मेरा हाथ तंग था, तीसरी चौथी कक्षा में पढ़ता था, जब मैं स्कूल जाता था तो टीचर कहता था अब तू इसरो में बैठ, अब इसरो में, अब इसरो में, इसलिए इसरो से मेरा पुराना नाता। ਕੀ ਕੁਛ ਪੱਲੇ ਪੈ ਗਿਆ ਓਏ ਮੁਲਕ ਦੇ। ਮੈਂ ਕਿਹਾ ਉਹ ਕੀ ਕੁਛ ਪੱਲੇ ਪੈ ਗਿਆ ਓਏ, ਡਰੀਏ ਡਰੀਏ ਕਰਤਾਰੋਂ ਡਰੀਏ। ਜੇ ਇਹ ਚੱਜ ਦੇ ਨਿਕਲ ਆਉਂਦੇ ਸਾਨੂੰ ਲੋੜ ਕੀ ਸੀ? ਮੈਂ ਤਾਂ ਕਲਾਕਾਰ ਸੀ, ਸੰਜੀਵ ਅਰੋੜਾ ਵਧੀਆ ਆਪਦੀ ਇੰਡਸਟਰੀ ਚਲਾਉਂਦਾ ਸੀ, ਇਹ ਕਮਿਸ਼ਨਰ ਸੀ, ਕੋਈ ਕੋਈ ਸਾਡਾ ਵਕੀਲ ਸੀ, ਸਾਨੂੰ ਕੀ ਲੋੜ ਸੀ ਵੀ ਆਹ ਪੰਗਿਆਂ 'ਚ ਪੈਣ ਦੀ? ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਇੱਕ ਰੁਪਈਏ ਦਾ ਇਲਜ਼ਾਮ ਨਹੀਂ। ਕੋਈ ਹੈਗਾ? ਕੋਈ ਇਦੋਂ ਪਹਿਲਾਂ ਮੁੱਖ ਮੰਤਰੀ ਆਇਆ ਜਿਹਨੇ ਮਾਈਕ ਦਿੱਤਾ ਹੋਵੇ ਤੁਹਾਨੂੰ ਕਿ ਤੂੰ ਬੋਲ, ਦੱਸ ਮੈਨੂੰ ਕੀ ਸਮੱਸਿਆ ਹੈ, ਦੱਸ ਕਿਹੜੇ ਪਿੰਡ ਦੀ ਸਮੱਸਿਆ, ਦੱਸ ਕਿਹੜੇ ਸੀਵਰੇਜ ਦੇ ਢੱਕਣ ਦੀ ਸਮੱਸਿਆ? ਇਹ ਉਹੀ ਬੋਲ ਸਕਦਾ ਜਿਹਦਾ ਜਿਗਰਾ ਹੋਵੇ ਜੀ।